ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪਣੇ ਵੱਡੇ ਵੀਰ ਦੇਵ ਜੀ ਦੇ ਕੋਲ ਬੂਟੇ ਲੈਣ, ਫਲਾਂ ਵਾਲੇ ਰੁੱਖ ਤੇ ਹੋਰ, ਜਿਵੇਂ ਅਸੀਂ ਵੀਡੀਓ ਇਹਨਾਂ ਦੀਆਂ ਵੇਂਹਦੇ ਸੀਗੇ ਕਿ ਘਰ ਵਾਸਤੇ ਬੂਟੇ ਲੈ ਕੇ ਜਾਈਏ। ਇਹਨਾਂ ਨੇ ਅੱਜ ਬਹੁਤ ਵਧੀਆ, ਕਾਫੀ ਚਿਰ ਤੋਂ ਇਹਨਾਂ ਨੇ ਕੱਲੇ ਕੱਲੇ ਬੂਟੇ ਬਾਰੇ ਦੱਸਿਆ। ਅਸੀਂ ਕਿਹਾ ਐਵੇਂ ਠੱਗੀ ਦਾ ਸ਼ਿਕਾਰ ਨਾ ਹੋ ਜਾਈਏ, ਇਹਨਾਂ ਨੂੰ ਅਸੀਂ ਵਾਹਵਾ ਗੱਲਾਂ ਪੁੱਛੀਆਂ, ਇਹ ਤਸੱਲੀ ਹੋਈ।
ਜੀ, ਜੀ।
ਇਹਨਾਂ ਨੇ ਸਾਨੂੰ ਹਰੇਕ ਗੱਲ ਦੀ ਤਸੱਲੀ ਦਿੱਤੀ ਕਿ ਐਵੇਂ, ਮੈਂ ਕਿਹਾ ਇਹ ਬੂਟੇ ਤੇ ਅਸੀਂ ਹੋਰ ਥਾਵਾਂ ਤੋਂ ਬੜੇ ਲਏ, ਮੁੜ ਕੇ ਚੱਲੇ ਨਹੀਂ ਗੇ। ਫਿਰ ਜਿੱਥੇ ਜਿੱਥੇ ਇਹਨਾਂ ਨੇ ਲਾਏ, ਉਹਨਾਂ ਨੇ ਦੋ ਚੋਂ ਆਪਾਂ ਨੂੰ ਗੱਲ ਵੀ ਕਰਾਈ ਸਿੰਘਾਂ ਨਾਲ, ਜਿਹੜੇ ਆਪਣੇ ਦੂਰ ਸਾਡੇ ਇਲਾਕੇ 'ਚ ਵੀ ਗਏ, ਕੋਈ ਹੋਰ ਪਰਾਂ ਗਏ, ਉਹਨਾਂ ਨੇ ਦੱਸਿਆ ਕਿ ਬੂਟੇ ਇਹਨਾਂ ਨੇ ਬਹੁਤ ਵਧੀਆ ਦਿੱਤੇ ਆ, ਉਹਨਾਂ ਦਾ ਰਿਜ਼ਲਟ ਬਹੁਤ ਵਧੀਆ। ਇਸ ਕਰਕੇ ਅਸੀਂ ਹੁਣ ਕਾਫੀ 70-80 ਬੂਟੇ ਇਹਨਾਂ ਕੋਲ ਲੈ ਕੇ ਚੱਲੇ ਆ ਤੇ ਅੱਜ ਲਾ ਕੇ ਤੇ ਫਿਰ ਤੁਹਾਨੂੰ ਸਾਰਿਆਂ ਨੂੰ ਇਹਦਾ ਰਿਜ਼ਲਟ ਕਿਵੇਂ ਕਿਵੇਂ ਆਉਂਦਾ, ਤੇ ਸਾਨੂੰ ਬਹੁਤ ਉਮੀਦ ਆ ਕਿ ਇਹਦਾ ਰਿਜ਼ਲਟ ਬਹੁਤ ਵਧੀਆ ਆਊਗਾ। ਸਾਡੇ ਭਰਾ ਤੇ ਵੀ ਮਾਣ ਵਾ, ਆਏ ਗਏ ਦੀ ਭਗਤ ਵੀ ਕਰਦਾ, ਜੇ ਕਿਸੇ ਨੇ ਆ ਕੇ ਰਹਿ ਕੇ ਦਿਹਾੜੀ ਵੇਖਣਾ ਹੋਵੇ, ਉਹਨਾਂ ਰਹਿਣ ਦਾ ਵੀ ਇਹ ਪ੍ਰਬੰਧ ਕਰਦਾ, ਤੇ ਜੇ ਕਿਸੇ ਨੇ ਆਉਣਾ ਵਾ ਇਹਨਾਂ ਕੋਲ, ਇਹ ਹੋਮ ਡਿਲੀਵਰੀ ਵੀ ਕਰ ਦਿੰਦੇ ਆ। ਉਹਦਾ ਖਰਚਾ ਤੁਹਾਨੂੰ ਪਤਾ, ਜੇ ਕੋਈ ਚੰਗਾ ਚੀਜ਼ ਲੈਣੀ ਆ ਤਾਂ ਉਹਦਾ ਖਰਚਾ ਤੇ ਆਉਂਦਾ ਹੀ ਆ।
ਬਿਲਕੁਲ ਜੀ।
ਤੇ ਅਸੀਂ ਇਹਦਾ ਵੀਰ ਦਾ ਧੰਨਵਾਦ ਕਰਦੇ ਆ। ਅਸੀਂ ਇਹ ਗੱਲ ਕਹਿੰਦੇ ਆ ਕਿ ਇਹ ਹੁਣ ਗਾਂਹ ਮਗਰ ਇਹਦੀ ਪੈਰਵਾਈ ਕਿਵੇਂ ਕਰਨੀ ਹੈ, ਸਾਨੂੰ ਇਹਨਾਂ ਨੇ ਉਹ ਵੀ ਦੱਸਿਆ, ਇਹਨਾਂ ਨੂੰ ਸਾਂਭਣਾ ਕਿਵੇਂ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ। 2 ਮਿੰਟ। ਸੋ ਆਓ ਜੀ ਤੁਸੀਂ ਵੀ, ਇਹ ਵੀਰ ਜੀ ਹੋਰੀਂ, ਇਹਨਾਂ ਨੇ ਦੱਸਿਆ ਨਹੀਂ, ਇਹ ਸੁਲਤਾਨਪੁਰ ਲੋਧੀ ਤੋਂ ਆਏ ਆ ਵੀਰ ਜੀ ਹੋਰੀਂ, ਔਰ ਕਾਫੀ ਦੇਰ ਤੋਂ ਆਪਣੇ ਪੇਜ ਨਾਲ ਜੁੜੇ ਹੋਏ ਆ, Dev Green Land Nursery, Dev Live Radio ਦੇ ਨਾਲ। ਤੇ ਇਹਨਾਂ ਦੇ ਏਰੀਏ 'ਚ ਆਪਣਾ ਉਧਰ ਜੰਡਿਆਲਾ ਸਾਈਡ, ਬਟਾਲਾ, ਬਾਬਾ ਬਕਾਲਾ, ਅਟਾਰੀ, ਅੰਮ੍ਰਿਤਸਰ ਸਾਹਿਬ, ਜੰਡਿਆਲਾ, ਤਲਵੰਡੀ ਚੌਧਰੀਆਂ, ਇਹਨਾਂ ਪਿੰਡਾਂ ਦੇ ਵਿੱਚ ਆਪਣੇ ਬਹੁਤ ਤਾਦਾਦ ਦੇ ਵਿੱਚ ਕਾਫੀ ਦੇਰ ਤੋਂ ਆਪਣੇ ਪਲਾਂਟ ਜਾ ਰਹੇ ਆ। ਔਰ ਅੱਜ ਵੀਰ ਜੀ ਹੋਰੀਂ ਪਹੁੰਚੇ ਆ, ਬਹੁਤ ਵਧੀਆ ਲੱਗਿਆ ਇਹਨਾਂ ਨਾਲ ਮਿਲ ਕੇ। ਔਰ ਇਹਨਾਂ ਨੂੰ ਸਾਡੀ ਨਰਸਰੀ ਦਾ ਇੱਕ ਰੀਜ਼ਨ ਹੈ ਕਿ ਅਸੀਂ ਇੱਕੋ ਫਰਮ ਦੇ ਨਾਲ ਜੁੜੇ ਹੋਏ ਹਾਂ, ਨੀਲਕੰਠ ਦੇ ਨਾਲ, ਔਰ ਸਾਰਾ ਜਿਹੜਾ ਟੋਟਲੀ ਸਾਡਾ ਜਿੰਨਾ ਵੀ ਪੌਦਾ ਆਉਂਦਾ, ਉੱਥੋਂ ਆਉਂਦਾ ਹੈ। ਨੰਬਰ 2, ਸਾਰੇ ਹਰੇਕ ਪੌਦੇ ਦੇ ਬਾਰੇ ਜਾਣਕਾਰੀ ਦੇ ਕੇ ਤੋਰਦੇ ਆ, ਕਿੰਨਾ ਖੱਡਾ ਮਾਰਨਾ ਹੈ, ਕਿਹੜੀ ਦਵਾਈ ਪਾਉਣੀ ਹੈ, ਬੂਟੇ ਨੂੰ ਲਾਉਣਾ ਕਿੱਦਾਂ, ਲਿਫਾਫਾ ਕਿੱਦਾਂ ਲਾਉਣਾ ਹੈ। ਜਾਂ ਇਹ ਹੁਣ ਬੂਟੇ ਲਾਉਣਗੇ ਤਾਂ ਸਾਡੇ ਜਿੰਨੇ ਵੀ ਕਸਟਮਰ ਆ, ਸਾਡੇ ਸੰਪਰਕ ਦੇ ਵਿੱਚ ਰਹਿੰਦੇ ਆ, ਕਦੋਂ ਕਿਹੜੀ ਚੀਜ਼ ਪਾਉਣੀ ਹੈ, ਕਿਹੜੀ ਸਪਰੇਅ ਕਰਨੀ ਹੈ, ਕਿਹੜੇ ਟਾਈਮ ਇਹਨਾਂ ਦੀ ਕਾਟ ਛਾਟ ਕਰਨੀ ਹੈ, ਗਰਮੀ ਦੇ ਵਿੱਚ ਮਲਚਿੰਗ ਕਦੋਂ ਕਰਨੀ ਹੈ। ਸੋ ਹਰੇਕ ਚੀਜ਼ ਬਾਰੇ ਜਿਹੜੀ ਜਾਣਕਾਰੀ ਪ੍ਰੋਪਰ ਜਿਹਨੂੰ ਹੈਗੀ ਹੈ ਤਾਂ ਬੂਟੇ ਉਹਦੇ ਚੱਲਣਗੇ। ਸੋ ਬੂਟੇ ਤਾਂ ਦੁਨੀਆ ਬਹੁਤ ਬਹਿ ਕੇ ਵੇਚੀ ਜਾਂਦੀ ਹੈ। ਤੁਹਾਡੇ ਆਸੇ-ਪਾਸੇ ਨਰਸਰੀਆਂ ਬਹੁਤ ਹੋਣਗੀਆਂ।
ਆਪਣੇ ਸ਼ਹਿਰ ਦੇ ਵਿੱਚ ਬਹੁਤ ਜ਼ਿਆਦੀਆਂ, ਸਾਰੀ ਆਪਾਂ ਉੱਥੋਂ ਛਾਣਬੀਣ ਕਰਕੇ ਫੇਰ ਹੀ ਆਪਾਂ ਇੱਥੇ ਆਏ ਆ। ਬਾਕੀ ਆਣ ਕੇ ਆਪਾਂ ਨੂੰ ਬੂਟੇ ਵੇਖ ਕੇ ਪਤਾ ਲੱਗਾ ਕਿ ਉਹਨਾਂ ਦੀ ਕੁਆਲਿਟੀ ਬਹੁਤ ਵਧੀਆ ਵਾ, ਬਹੁਤ ਸੋਹਣੀ ਆ। ਫਿਰ ਆਪਾਂ ਇਸੇ ਕਰਕੇ ਬੂਟੇ ਅੱਜ ਲੈ ਕੇ ਚੱਲੇ ਆ।
ਸੋ ਆਓ ਤੁਸੀਂ ਵੀ, ਇਹ ਬਿਲਕੁਲ ਐ ਕਹਿ ਲਓ ਵੀ ਪਿਓਰ ਜਿਹੜੀ ਹੈ ਜ਼ਿਮੀਂਦਾਰ ਦੀ ਨਰਸਰੀ ਹੈ। ਇੱਥੇ ਕੋਈ ਉਹ ਨਹੀਂ ਕੰਮ ਵੀ ਤਰਾਊ ਫਰਾਊ ਵਾਲਾ, ਵੀ ਜਿਹੜੀ ਚੀਜ਼ ਜਿੱਥੋਂ ਦਿਲ ਕੀਤਾ ਚੁੱਕ ਕੇ ਲਾ ਕੇ ਕਲਮ ਵੱਢ ਕੇ ਲਾਤੀ, ਮੁੜ ਕੇ ਉਹ ਬੰਦੇ ਲੱਭਦੇ ਨਹੀਂ ਹੁੰਦੇ ਗੇ। ਕਿਉਂਕਿ ਉਹਨਾਂ ਨੇ 2, 2.5 ਸਾਲ ਇੱਕ ਜਗ੍ਹਾ ਰਹਿਣਾ ਹੁੰਦਾ ਹੈ। ਜਦੋਂ ਉਹਨਾਂ ਨੂੰ ਪਤਾ ਹੁੰਦਾ ਵੀ ਹੁਣ ਜਿਹਦੀ ਇਹਦੀ ਕੁਆਲਿਟੀ ਜਾਂ ਇਹਦਾ ਫਰੂਟ ਆਉਣ ਵਾਲਾ ਹੈ, ਉਹ ਆਉਣਾ ਨਹੀਂ ਹੁੰਦਾ ਔਰ ਉਹ ਟਿੰਡ ਫੁੱਟ ਚੁੱਕ ਕੇ ਅੱਗੇ ਅਗਲੇ ਸ਼ਹਿਰ ਚਲੇ ਜਾਂਦੇ ਆ। ਸੋ ਇਸ ਕਰਕੇ ਆਪਣੇ ਜ਼ਿਮੀਂਦਾਰਾਂ ਦੇ ਭਰਾਵਾਂ ਦੀ ਨਰਸਰੀ ਹੈ, ਆਪਣੀ ਆਇਡੈਂਟਿਟੀ ਹੈ ਔਰ ਤਕਰੀਬਨ ਪਿਛਲੇ ਕਈ ਸਾਲਾਂ ਤੋਂ ਅਸੀਂ ਕੰਮ ਕਰ ਰਹੇ ਹਾਂ ਔਰ ਸਾਡੇ ਜਿਹੜੇ ਰਿਜ਼ਲਟ ਨੇ ਤੁਸੀਂ ਸਾਡੇ ਪੇਜ ਤੇ ਦੇਖਦੇ ਹੋ। ਸੋ ਕਸਟਮਰ ਦੇ ਵੱਲੋਂ ਜਿਹੜੀ ਵੀਡੀਓ ਅਪਲੋਡ ਕੀਤੀ ਜਾਂਦੀ ਹੈ, ਪਰਮਾਤਮਾ ਕਰੇ ਕਿ ਇਹਨਾਂ ਵੀਰ ਜੀ ਹੋਰਾਂ ਦੇ ਬੂਟੇ ਵੀ ਬਹੁਤ ਵਧੀਆ ਚੱਲਣ ਤੇ ਅਗਲੇ ਸਾਲ ਇਹਨਾਂ ਦੀ ਜਿਹੜੀ ਵੀਡੀਓ ਵੀ ਆਪਣੇ ਪੇਜ ਤੇ ਅਪਲੋਡ ਹੋਵੇ। ਸੋ ਆਹੀ ਵੀਰ ਜੀ ਸਾਡੇ ਕੋਲ ਕੁਆਲਿਟੀ ਹੈ, ਕੋਈ ਝੂਠ ਨਹੀਂ, ਫਰੇਬ ਨਹੀਂ। ਸੋ ਆਓ ਇੱਕ ਵਾਰ ਜ਼ਰੂਰ। ਇੱਕ ਜਿਹੜੀ ਬਹੁਤ ਸਾਰੀ ਸੰਗਤ ਹੈ ਉਹ ਮੋਗੇ ਵਾਲੇ ਜਲਾਲਾਬਾਦ ਚਲੀ ਜਾਂਦੀ ਹੈ, ਉੱਥੇ ਵੀ ਪਿੰਡ ਪੀਰ ਮੁਹੰਮਦ ਹੈ। ਉਹ ਦੋਵੇਂ ਚੀਜ਼ਾਂ ਰਲ ਜਾਂਦੀਆਂ। ਜਿਹੜਾ ਇਹ ਸਾਡਾ ਪੀਰ ਮੁਹੰਮਦ ਪਿੰਡ ਹੈ, ਇਹ ਜਲਾਲਾਬਾਦ ਪੱਛਮੀ, ਡਿਸਟ੍ਰਿਕਟ ਫਾਜ਼ਿਲਕਾ ਦੇ ਵਿੱਚ ਪੈਂਦਾ ਹੈ। ਫਿਰੋਜ਼ਪੁਰ ਤੋਂ ਇਹ ਨੈਟ 40 ਕਿਲੋਮੀਟਰ ਹੈ, ਸ੍ਰੀ ਮੁਕਤਸਰ ਸਾਹਿਬ ਤੋਂ 30 ਕਿਲੋਮੀਟਰ ਹੈ। ਸੋ ਫਰੀਦਕੋਟ ਤੋਂ ਨੈਟ ਸਾਡੀ ਨਰਸਰੀ ਜਿਹੜੀ ਹੈ ਉਹ 60 ਕਿਲੋਮੀਟਰ ਹੈ। ਤੁਸੀਂ ਕਿਸੇ ਪਾਸੇ ਵੀ ਆਉਣਾ ਹੈ, ਸੋ ਆ ਸਕਦੇ ਹੋ। ਸਾਡੀ ਲੋਕੇਸ਼ਨ ਗੂਗਲ ਤੇ ਹੈ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇੰਨਾ ਪਿਆਰ ਕਰਦੇ ਹੋ, ਵੀਡੀਓ ਸ਼ੇਅਰ ਕਰਦੇ ਹੋ, ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ। ਸੋ ਮਿਲਦੇ ਹਾਂ ਨਵੀਂ ਅਪਡੇਟ ਦੇ ਨਾਲ, ਤੁਸੀਂ ਜੁੜੇ ਰਹੋ ਦੇਵ ਲਾਈਵ ਰੇਡੀਓ, ਦੇਵ ਗ੍ਰੀਨਲੈਂਡ ਨਰਸਰੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।